ਤੁਸੀਂ ਦੇਖ ਰਹੇ ਹੋ Chardikla Time Tv Channel, ਮੈਂ ਤੁਹਾਡੇ ਨਾਲ ਹਰਦੀਪ ਕੌਰ। ਦੋਸਤੋ, ਪਿਛਲੇ ਕੱਲ ਦੀ ਗੱਲ ਕਰੀਏ ਤਾਂ ਇੱਕ ਜਿਹੜਾ ਹੈਗਾ ਮਾਮਲਾ ਜਿਸਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਤੂਲ ਫੜਿਆ ਹੋਇਆ। ਹਾਲਾਂਕਿ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਕੰਗਨਾ ਰਣੌਤ ਦੀ ਤਾਂ ਬਹੁਤ ਸਾਰੇ ਨੇ ਜਿਹੜੇ ਵਿਵਾਦ ਸਾਹਮਣੇ ਆ ਜਾਂਦੇ ਨੇ, ਪਰ ਇਸ ਨਾਲ ਵਿਵਾਦਾਂ ਦੇ ਚੱਲਦੇ ਹੋਏ ਹੁਣ simaranjit singh mann ਜਿਹੜੇ ਕਿ ਤਿੰਨ ਵਾਰ ਦੇ ਸੰਸਦ ਨੇ, ਉਹਨਾਂ ਨੇ ਕਿਤੇ ਨਾ ਕਿਤੇ ਆਪਣੇ ਹੀ ਗਲ ਪਾ ਲਿਆ ਇਹ ਮਾਮਲਾ। ਇੱਕ ਵਿਵਾਦਿਤ ਜਿਹੜੀ ਹੈਗੀ ਟਿੱਪਣੀ ਕਰ ਦਿੱਤੀ ਕੰਗਨਾ ਰਣੌਤ ਦੇ ਬਾਰੇ ਕਿ ਉਸ ਨੂੰ ਰੇਪ ਦਾ ਤਜਰਬਾ ਹੈ। ਕਿਸੇ ਵੀ ਔਰਤ ਦੇ ਲਈ ਇਹੀ ਇਹੋ ਜਿਹੀ ਜਿਹੜੀ ਹੈਗੀ ਭੱਦੀ ਸ਼ਬਦਾਵਲੀ ਜਦੋਂ ਬੋਲੀ ਜਾਂਦੀ ਹੈ ਤੇ ਉਹਦੇ ਮਨ ਨੂੰ ਕਿੰਨੀ ਠੇਸ ਪਹੁੰਚਦੀ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਇਸ ਸਮੇਂ ਮੇਰੇ ਨਾਲ ਹਾਜ਼ਰ ਨੇ। ਉਹਨਾਂ ਦਾ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਹੈ, ਕੀ ਗੱਲਬਾਤ ਕਰਦੇ ਨੇ, ਗ- ਜਾਣ ਲੈਂਦੇ ਹਾਂ। ਮੈਮ, ਸਵਾਗਤ ਹੈ ਜੀ Chardikla Time TV ਤੇ।
Thank you.
ਕੀ ਕਹੋਗੇ ਮੈਮ, ਕਿਸ ਤਰੀਕੇ ਦੇ ਨਾਲ ਦੇਖਦੇ ਹੋ simaranjit singh mann ਹੋਰਾਂ ਦੇ ਇਸ ਬਿਆਨ ਨੂੰ?
ਦੇਖੋ, ਸਭ ਤੋਂ ਪਹਿਲਾਂ ਸ਼ੁਰੂਆਤ ਇਸ ਗੱਲ ਦੀ ਹੈਗੀ ਕਿ ਇਹ ਗੱਲ ਦੀ ਅਹ, ਸ਼ੁਰੂਆਤ ਕਿਹਨੇ ਕੀਤੀ ਸੀ? ਉਹ ਕੰਗਨਾ ਰਣੌਤ ਨੇ, ਜਦੋਂ ਕਿ ਸਾਡੇ ਫਾਰਮਰਸ ਦੇ ਬਾਰੇ, ਭੈਣਾਂ ਦੇ ਬਾਰੇ, ਮਾਤਾਵਾਂ ਦੇ ਬਾਰੇ ਇੰਨਾ ਸ਼ਬਦ ਜਿਹੜੇ ਸੀ ਗਲਤ ਇਸਤੇਮਾਲ ਕੀਤੇ ਨੇ ਕਿ ਸੌ ਸੌ ਰੁਪਏ ਲੈ ਕੇ ਦਿਹਾੜੀ ਤੇ ਆਈਆਂ ਹੋਈਆਂ ਨੇ, ਜਿਹੜੇ ਫਾਰਮਰਸ ਨੇ ਉਹ ਰੇਪਿਸਟ ਨੇ ਜਾਂ ਖਾਲਿਸਤਾਨੀ ਨੇ।
ਹੂੰ ਹੂੰ
ਹਰ ਇੱਕ ਪੰਜਾਬੀ ਦੇ ਦਿਲ ਦੇ ਅੰਦਰ ਰੋਸ ਤੇ ਪ੍ਰਗਟ ਹੋਏਗਾ ਜੇ ਇਹੋ ਜਿਹੀ ਕੋਈ ਗੱਲ ਕਰਦਾ ਹੈ।
ਜੀ।
ਤਾਂ ਇਹ ਜਿਹੜਾ ਰਿਐਕਸ਼ਨ ਹੈਗਾ, ਮਗਰ ਮਾਨ ਸਾਹਿਬ ਨੇ ਰਿਐਕਸ਼ਨ ਜਿਹੜਾ ਉਹ ਬੜੇ ਗਲਤ ਤਰੀਕੇ ਨਾਲ ਦਿੱਤਾ।
ਹੂੰ ਹੂੰ
ਉਹ ਉਸ ਤੋਂ ਵੀ ਜ਼ਿਆਦਾ ਗਲਤੀ ਕਰ ਗਏ ਨੇ ਇਸ ਚੀਜ਼ ਦੇ ਉੱਤੇ, ਜਿਹੜੀ ਕਿ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਇੱਕ ਚਾਹੇ ਇਹ ਗੱਲ ਕੰਗਨਾ ਰਣੌਤ ਦੀ ਨਹੀਂ ਹੈ, ਇਹ ਕੋਈ ਵੀ ਔਰਤ ਹੋਵੇ, ਉਸ ਦੇ ਲਈ ਇਹੋ ਜਿਹੇ ਇਸਤੇਮਾਲ ਕਰਨੇ ਵਰਡ ਰੇਪ ਦੇ, so this is very wrong.
ਹੂੰ
As I Mann ਸਾਹਿਬ ਨੂੰ ਤਾਂ ਮਾਫੀ ਮੰਗਣੀ ਚਾਹੀਦੀ ਇਹਦੇ ਉੱਤੇ।
ਜੀ, ਤੁਹਾਡੇ ਵੱਲੋਂ ਮੈਮ ਕੋਈ ਐਕਸ਼ਨ ਜਿਹੜਾ ਲਿਆ ਜਾਏਗਾ? ਕਿਉਂਕਿ ਜੇਕਰ ਅਸੀਂ ਗੱਲ ਕਰੀਏ ਹਰਿਆਣਾ ਮਹਿਲਾ ਕਮਿਸ਼ਨ ਦੀ ਤਾਂ ਉਧਰੋਂ ਜਿਹੜੇ ਚੇਅਰਪਰਸਨ ਨੇ ਉਹਨਾਂ ਨੇ ਜਿਹੜਾ ਹੈਗਾ ਨੋਟਿਸ ਭੇਜ ਦਿੱਤਾ ਹੈਗਾ। ਕੀ ਪੰਜਾਬ ਰਾਜ ਮਹਿਲਾ ਕਮਿਸ਼ਨ ਵੀ ਇਸ ਪਾਸੇ ਵੱਲ ਨੂੰ ਵਧ ਰਹੀ ਹੈ ਕਿ ਨਹੀਂ? ਵਾਕਈ ਠੀਕ ਹੈ, ਇੱਕ ਬੰਦੇ ਨੇ ਗਲਤ ਕੀਤਾ ਹੈ, ਲੇਕਿਨ ਉਸੇ ਹੀ ਗਲਤ ਸ਼ਬਦਾਵਲੀ ਦੇ ਵਿੱਚ ਆਨਸਰ ਦੇਣਾ ਕਿੰਨਾ ਕੁ ਜਾਇਜ਼ ਆ? ਕੀ ਭਾਸ਼ਾ ਜਿਹੜੀ ਹੈਗੀ ਸੱਭਿਅਕ ਨਹੀਂ ਸੀ ਹੋ ਸਕਦੀ ਕਿ ਕੁਝ ਤਹਿਜ਼ੀਬ ਦੇ ਵਿੱਚ ਰਹਿ ਕੇ, ਕੁਝ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਵਿਰੋਧ ਜਿਹੜਾ ਹੈਗਾ simaranjit singh mann ਹੋਰੀ ਜਿਹੜਾ ਪ੍ਰਗਟ ਨਹੀਂ ਸੀ ਕਰ ਸਕਦੇ?
ਬਿਲਕੁਲ ਕਰ ਸਕਦੇ ਸੀਗੇ। ਮੈਂ ਉਹੀ ਕਹਿੰਦੀ ਹਾਂ ਕਿ ਦੇਖੋ, ਉਹਨਾਂ ਨੂੰ ਤਜਰਬਾ ਕਿੰਨਾ ਆ, ਸਿਆਸੀ ਤਜਰਬਾ ਆ, ਉਮਰ ਦਾ ਤਜਰਬਾ ਆ, ਠੀਕ ਹੈ, ਉਹ ਬੜੇ ਅੱਛੇ ਅੱਛੇ ਅਹੁਦਿਆਂ ਤੇ ਰਹਿ ਚੁੱਕੇ ਨੇ, ਲੇਕਿਨ ਫਿਰ ਵੀ ਅਗਰ ਇਹੋ ਜਿਹੀ ਜਿਹੜੇ ਵਰਡਸ ਯੂਜ਼ ਕਰਨ ਕਿਸੇ ਦੇ ਖਿਲਾਫ, ਉਹ ਚਾਹੇ ਕੰਗਨਾ ਹੈ ਚਾਹੇ ਕੋਈ ਵੀ ਔਰਤ ਹੈਗੀ ਆ, ਬਹੁਤ ਹੀ ਸ਼ਰਮਨਾਕ ਹੈ।
ਹਾਂ ਹਾਂ ਹਾਂ
ਹੁਣ ਇਹ ਉਹ ਕਿ ਸਿਆਸੀ ਇਹਦਾ ਕੋਈ ਫਾਇਦਾ ਚੱਕਣਾ ਚਾਹੁੰਦੇ ਸੀਗੇ ਨਿਊਜ਼ 'ਚ ਰਹਿਣ ਦੇ ਲਈ ਜਾਂ ਕੀ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਹੀ ਪਤਾ ਹੈ।
ਹਾਂ ਹਾਂ
ਲੇਕਿਨ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਇੱਕ ਲੇਡੀ ਦੇ ਬਾਰੇ ਇਸ ਤਰੀਕੇ ਦੇ ਨਾਲ ਕਹਿਣ ਦੇ ਲਈ, ਸ਼ਬਦ ਕਰਨ ਲਈ। ਜਿੱਥੇ ਤੱਕ ਐਕਸ਼ਨ ਦਾ ਸਵਾਲ ਹੈਗਾ ਹੈ, ਡੈਫੀਨੇਟਲੀ ਮੈਂ ਪਲਾਨ ਕਰ ਰਹੀ ਹਾਂ, so let me plan, I will let you know.
ਹਾਂ ਜੀ ਮੈਮ, ਜਿਸ ਤਰੀਕੇ ਨਾਲ ਕਿਸੇ ਵੀ ਔਰਤ ਨਾਲ ਜਿਹੜੀ ਕੋਈ ਘਟਨਾ ਵਾਪਰਦੀ ਹੈ ਤਾਂ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਸਮੇਂ-ਸਮੇਂ ਤੇ ਤੁਹਾਡੇ ਕੋਲ ਪਹੁੰਚ ਕਰਦੀਆਂ ਨੇ।
ਹੂੰ
ਕੀ simaranjit singh mann ਦੇ ਸਬੰਧ ਦੇ ਵਿੱਚ ਵੀ ਕਿਸੇ ਸੰਸਥਾ ਦੇ ਵੱਲੋਂ ਤੁਹਾਡੇ ਤੱਕ ਅਪਰੋਚ ਕੀਤੀ ਗਈ ਹੈ, ਕੰਪਲੇਂਟ ਕੀਤੀ ਗਈ ਹੈ ਕਿ ਨਹੀਂ ਇਹ ਜਿਹੜੀ ਸ਼ਬਦਾਵਲੀ ਹੈ ਬੁਰੀ ਆ?
ਬੜੇ ਲੋਕ ਨੇ ਜਿਹਨਾਂ ਨੇ ਟੈਲੀਫੋਨ ਕੀਤਾ, ਇੰਡੀਵਿਜੂਅਲਸ ਨੇ, ਲੇਡੀਜ਼ ਨੇ ਖਾਸ ਕਰਕੇ, ਕਿ ਇਹ ਜਿਹੜੀ ਹੈ ਤੁਹਾਨੂੰ ਐਕਸ਼ਨ ਲੈਣਾ ਚਾਹੀਦਾ ਇਹਦੇ ਉੱਤੇ ਕਿ ਮਾਨ ਸਾਹਿਬ ਨੇ ਇਸ ਤਰੀਕੇ ਦਾ ਇੱਕ ਜਿਹੜੀ ਗਲਤ ਇਸਤੇਮਾਲ ਕੀਤਾ ਹੈ ਭਾਸ਼ਾ ਦਾ। ਔਰ ਕੁਝ ਐਨਜੀਓਜ਼ ਵੀ ਨੇ, ਉਹ ਵੀ ਅਪਰੋਚ ਕਰ ਰਹੇ ਨੇ, but let me plan, I will definitely do something.
Notice ਭੇਜਿਆ ਜਾਏਗਾ ਜਾਂ ਤਲਬ ਕੀਤਾ ਜਾਏਗਾ ਜੀ?
ਦੇਖਦੇ ਹਾਂ ਜੀ ਜੀ I will plan it.
ਜੀ।
Yeah.
So madam ਰਾਜ ਲਾਲੀ ਗਿੱਲ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੇਕਰ ਕਿਸੇ ਵੀ ਔਰਤ ਦੇ ਲਈ ਅਜਿਹੀ ਜਿਹੜੀ ਅਸੱਭਿਅਕ ਭਾਸ਼ਾ ਬੋਲੀ ਜਾਂਦੀ ਹੈ ਤਾਂ ਉਹ ਬਰਦਾਸ਼ਤਯੋਗ ਨਹੀਂ ਹੈ। ਖਾਸ ਤੌਰ ਤੇ ਜਦੋਂ ਤੁਸੀਂ ਇੱਕ ਵੱਡੇ ਅਹੁਦੇ ਦੇ ਉੱਤੇ ਹੋ, ਜਿਹੜੀ ਛਵੀ ਤੁਹਾਡੀ ਹੈਗੀ ਇਸ ਤਰੀਕੇ ਦੀ ਹੈਗੀ ਹੈਗੀ ਬਜ਼ੁਰਗ ਸਿਆਸਤਦਾਨ ਹੋ, ਤਾਂ ਅਜਿਹੇ ਜਿਹੜੇ ਬੋਲ ਸ਼ੋਭਾ ਨਹੀਂ ਦਿੰਦੇ। ਪੰਜਾਬ ਰਾਜ ਮਹਿਲਾ ਕਮਿਸ਼ਨ ਵੀ ਇਸ ਤਿਆਰੀ ਦੇ ਵਿੱਚ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਜਿਹੜਾ ਟੈਕਲ ਕਰਨਾ ਹੈਗਾ, ਕਾਨੂੰਨੀ ਸਲਾਹ ਲੈ ਕੇ ਜਿਹੜਾ ਇਸ ਪਾਸੇ ਵੱਲ ਨੂੰ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਅੱਗੇ ਵਧਿਆ ਜਾਵੇਗਾ। ਕੈਮਰਾਮੈਨ ਰਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ, Chardikla Time TV ਦੇ ਲਈ ਚੰਡੀਗੜ੍ਹ। ਧੰਨਵਾਦ ਮੈਮ।
ਗੁੱਡ। ਹੁਣ ਇਹ ਤੁਸੀਂ ਜਿਹੜਾ ਦੂਜਾ।